ਤਾਂ ਇੱਕ ਪਾਸੇ ਜਿੱਥੇ ਕਿ ਸੂਬਾ ਭਰ ਜੋ ਹੈ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ, ਉੱਥੇ ਹੀ ਹੁਣ Punjab ਸਰਕਾਰ ਵੱਲੋਂ ਇੱਕ ਬਹੁਤ ਹੀ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਐਲਾਨ ਦੇ ਨਾਲ ਕਹਿ ਸਕਦੇ ਹਾਂ ਕਿ ਜੋ ਪਿੰਡ ਸਰਹੱਦ ਦੇ ਇਲਾਕੇ ਦੇ ਵਿੱਚ ਪੈਂਦੇ ਨੇ, ਉਹਨਾਂ ਦੇ ਲਈ ਜੋ ਪੀੜਤ ਨੇ, ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਮਕਾਨ ਜੋ ਨੇ ਉੱਜੜ ਚੁੱਕੇ ਨੇ, ਸਿਰਫ ਮਲਬਾ ਬਚਿਆ ਹੈ, ਉਹਨਾਂ ਦੇ ਵਾਸਤੇ ਇੱਕ ਵੱਡੀ ਰਾਹਤ ਦੀ ਖਬਰ ਹੋ ਸਕਦੀ ਹੈ। ਦਰਅਸਲ ਮੰਤਰੀ Laljit Bhullar ਵੱਲੋਂ ਐਲਾਨ ਕੀਤਾ ਗਿਆ ਹੈ ਕਿ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੇ ਘਰ ਉਜੜ ਚੁੱਕੇ ਨੇ ਜਾਂ ਫਿਰ ਜੋ ਹੜ੍ਹ ਪੀੜਤ ਲੋਕ ਨੇ, ਉਹਨਾਂ ਦੇ ਲਈ Punjab ਸਰਕਾਰ ਜੋ ਹੈ ਉਹ ਪੰਜ ਪੰਜ ਮਰਲੇ ਦੇ ਪਲਾਟ ਮੁਹੱਈਆ ਕਰਵਾਏਗੀ। ਤਾਂ ਇਹ ਵੱਡਾ ਐਲਾਨ ਜੋ ਹੈ ਮੰਤਰੀ Laljit Bhullar ਵੱਲੋਂ ਤਰਨਤਾਰਨ ਦੇ ਪੱਟੀ ਇਲਾਕੇ ਦੇ ਲਈ ਕੀਤਾ ਗਿਆ ਹੈ। ਪੱਟੀ ਦੇ ਵਿੱਚ ਉਹ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਲਗਾਤਾਰ ਮਦਦ ਰਾਸ਼ੀ ਅਤੇ ਨਾਲ ਹੀ ਨਾਲ ਰਾਸ਼ਨ ਜੋ ਹੈ ਉਹ ਵੰਡਿਆ ਜਾ ਰਿਹਾ ਹੈ ਅਤੇ ਹੜ੍ਹ ਪੀੜਤਾਂ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਆਪ ਸੂਬਾ ਪ੍ਰਧਾਨ ਅਮਨ ਅਰੋੜਾ, ਹਰਭਜਨ ਈਟੀਓ ਅਤੇ ਐਮਐਲਏ ਕੁਲਦੀਪ ਧਾਲੀਵਾਲ ਵੀ ਜੋ ਨੇ ਤਰਨਤਾਰਨ ਦੇ ਇਸ ਇਲਾਕੇ 'ਚ ਹਰੀਕੇ ਪੱਤਨ 'ਚ ਪੱਟੀ ਦੇ ਵਿੱਚ ਲਗਾਤਾਰ ਜੋ ਨੇ ਦੌਰੇ ਕਰ ਰਹੇ ਨੇ, ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ, ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਹੜ੍ਹ ਪੀੜਤਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ। ਜਿੱਥੇ ਕਿ ਅਸੀਂ ਕਹਿ ਸਕਦੇ ਹਾਂ ਕਿ ਇਸ ਸਾਲ ਪਏ ਸੂਬੇ ਦੇ ਵਿੱਚ ਮੀਂਹ ਵਾਰੀ ਦੇ ਨਾਲ ਅਤੇ ਨਾਲ ਹੀ ਨਾਲ ਹੜ੍ਹਾਂ ਦੇ ਨਾਲ ਜਿੱਥੇ ਕਿ ਇੱਕ ਬੇਹੱਦ ਹੀ ਸੰਤਾਪ ਜੋ ਹੈ ਲੋਕਾਂ ਨੂੰ ਝੇਲਣਾ ਪੈ ਰਿਹਾ ਹੈ, ਉੱਥੇ ਹੀ ਹੁਣ ਇੱਕ ਰਾਹਤ ਵਾਲੀ ਖਬਰ ਜੋ ਹੈ ਉਹ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਮੰਤਰੀ Laljit Bhullar ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੀਡੀਆ ਨਾਲ ਉਹ ਰੂਬਰੂ ਹੋਏ ਅਤੇ ਉਹਨਾਂ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਕਿ ਜੋ ਲੋਕ ਹੜ੍ਹਾਂ ਦੇ ਵਿੱਚ ਆਪਣਾ ਘਰ ਗਵਾ ਚੁੱਕੇ ਹਨ ਜਾਂ ਫਿਰ ਜੋ ਲੋਕ ਹੜ੍ਹ ਪੀੜਿਤ ਹਨ ਪੱਟੀ ਇਲਾਕੇ ਦੇ, ਖਾਸ ਤੌਰ ਤੇ ਮੁੱਖ ਤੌਰ ਤੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ, ਪੱਟੀ ਦੇ ਅਤੇ ਹਰੀਕੇ ਇਲਾਕੇ ਦੇ ਵਿੱਚ ਪੈਂਦੇ ਜਿੰਨੇ ਘਰ ਉਜੜੇ ਹਨ, ਜਿੰਨੇ ਹੜ੍ਹ ਪੀੜਤ ਲੋਕ ਹਨ, ਉਹਨਾਂ ਸਾਰਿਆਂ ਨੂੰ ਜੋ ਹੈ ਪੰਜ ਪੰਜ ਮਰਲੇ ਪਲਾਟ ਮੁਹੱਈਆ ਕਰਵਾਏ ਜਾਣਗੇ। ਤਾਂ Punjab ਸਰਕਾਰ ਵੱਲੋਂ ਅਸੀਂ ਕਹਿ ਸਕਦੇ ਹਾਂ ਕਿ ਪਹਿਲਾ ਵੱਡਾ ਐਲਾਨ ਹੜ੍ਹਾਂ ਦੇ ਨਾਲ ਜੂਝਦੇ ਹੋਏ Punjab ਦੇ ਲਈ, Punjab ਦੇ ਲੋਕਾਂ ਲਈ, ਪੰਜਾਬੀਆਂ ਲਈ, ਜਿੱਥੇ ਕਿ Punjab ਸਰਕਾਰ ਹਰ ਵਾਰ ਮਤਲਬ ਕਿ ਇਸ ਵਾਰੀ ਵੀ ਜਿੰਨੀ ਹੋ ਸਕਦੀ ਹੈ ਆਪਣੇ ਵੱਲੋਂ ਇਹ ਕੋਸ਼ਿਸ਼ ਦੇ ਵਿੱਚ ਹੈ, ਯਤਨਾਂ ਦੇ ਵਿੱਚ ਹੈ ਕਿ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰ ਸਕਣ। ਉੱਥੇ ਹੀ ਮੰਤਰੀ Laljit Bhullar ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਕਿ ਮੁੱਖ ਤੌਰ ਤੇ, ਵਾਰ-ਵਾਰ ਅਸੀਂ ਕਹਿ ਰਹੇ ਹਾਂ, ਮੁੱਖ ਤੌਰ ਤੇ ਪੱਟੀ ਤੇ ਹਰੀਕੇ ਇਲਾਕੇ ਦੇ ਲੋਕਾਂ ਦੇ ਲਈ ਐਲਾਨ ਹੈ ਕਿ ਜਿਨ੍ਹਾਂ ਦੇ ਘਰ ਉਜੜੇ ਹਨ ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਜੋ ਹੈ ਮੁਹੱਈਆ ਕਰਵਾਏ ਜਾਣਗੇ। ਜਿੱਥੇ ਕਿ ਅਸੀਂ ਦੇਖ ਰਹੇ ਹਾਂ ਕਿ ਸੂਬੇ ਭਰ ਦੇ ਵਿੱਚ ਇਲਾਕੇ ਦੇ ਵਿੱਚ ਜੋ ਹੈ ਮੰਤਰੀ ਸਾਹਿਬਾਨ ਜੋ ਨੇ ਉਹ ਵਾਰ-ਵਾਰ ਜਾਇਜ਼ਾ ਲੈ ਰਹੇ ਨੇ ਹੜ੍ਹ ਪੀੜਤ ਲੋਕਾਂ ਦਾ, ਹੜ੍ਹ ਪੀੜਤ ਇਲਾਕਿਆਂ ਦਾ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾ ਕੇ ਜਾਇਜ਼ਾ ਲੈ ਰਹੇ ਨੇ ਅਤੇ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਬੀਤੇ ਦਿਨ ਅਸੀਂ ਦੇਖਿਆ ਸੀ ਕਿ ਸੀਐਮ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹਨਾਂ ਵੱਲੋਂ ਅਤੇ ਉਹਨਾਂ ਦੇ ਸਾਰੇ ਮੰਤਰੀਆਂ ਵੱਲੋਂ, ਤਮਾਮ ਮੰਤਰੀ ਪਦ ਵੱਲੋਂ ਅਤੇ ਨਾਲ ਹੀ ਨਾਲ ਕਈ ਵਿਧਾਇਕਾਂ ਵੱਲੋਂ ਵੀ ਜੋ ਹੈ ਆਪਣੀ ਮਹੀਨੇ ਦੀ ਜੋ ਤਨਖਾਹ ਹੈ ਉਹ ਸੀਐਮ ਰਿਲੀਫ ਫੰਡ ਦੇ ਵਿੱਚ ਦਿੱਤੀ ਜਾਵੇਗੀ। ਉੱਥੇ ਹੀ ਕਈ ਸਿਆਸੀ ਆਗੂਆਂ ਵੱਲੋਂ, ਤਮਾਮ ਸਿਆਸੀ ਆਗੂਆਂ ਵੱਲੋਂ ਵਿੱਚ ਵੱਲੋਂ ਵੀ ਇਸ ਐਲਾਨ ਤੋਂ ਬਾਅਦ ਯੋਗਦਾਨ ਪਾਇਆ ਗਿਆ ਸੀ। ਉੱਥੇ ਹੀ ਮੰਤਰੀ Laljit Bhullar ਵੱਲੋਂ ਹੁਣ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਜਿੱਥੇ ਕਿ ਪੰਜ ਪੰਜ ਮਰਲੇ ਪਲਾਟ ਮੁਹੱਈਆ ਕਰਵਾਉਣ ਦੀ ਗੱਲ ਕੀਤੀ ਗਈ ਹੈ।